ਅੱਗੇ ਲੰਘਾਈ ਚਲੋ ਵੀਰੇ, ਅੱਗੇ ਲੰਘਾਈ ਚਲੋ। ਆ ਚਲਾਓ, ਸਟੇਜ ਚਲਾਓ, ਸਟੇਜ ਚਲਾਓ। ਇੱਧਰ ਵੀ ਲਵਾਓ, ਇੱਧਰ ਵੀ ਅੱਗੇ ਲਵਾ ਲਓ, ਅੱਗੇ ਲਾ ਲਓ, ਕੁਛ ਇੱਧਰ ਲਾ ਲਓ।
ਜਾ ਰਿਹਾ ਹੈ, ਜਿੰਨੇ ਵੀ ਬੀਜੇਪੀ ਦੇ ਆਗੂ ਨੇ, ਉਹਨਾਂ ਦੇ ਦਫ਼ਤਰਾਂ ਅੱਗੇ, ਘਰਾਂ ਦੇ ਅੱਗੇ ਟਰੈਕਟਰ ਖੜਾਏ ਜਾ ਰਹੇ ਨੇ।
ਅੱਜ ਦੇ ਦਿਨ ਦੇ ਉੱਤੇ ਦੇਖੋ, ਰਾਜ ਕਰਦੀਆਂ ਸਰਕਾਰਾਂ ਤਾਂ ਗਣਤੰਤਰ ਦਿਵਸ ਮਨਾ ਕੇ, ਪਰੇਡ ਕਰਕੇ ਦੁਨੀਆ ਨੂੰ ਇਹ ਮੈਸੇਜ ਦਿੰਦੀਆਂ ਨੇ ਵੀ ਸਾਡਾ ਭਾਰਤ ਹੈ ਜਿਹੜਾ, ਇਹਦੇ 'ਚ ਬਿਲਕੁਲ ਅਸੀਂ ਜਮਹੂਰੀਅਤ ਵਾਲਾ ਜਿਹੜਾ ਰਾਜ ਹੈ ਉਸ ਨੂੰ ਹੰਢਾ ਰਹੇ ਹਾਂ। ਅਸੀਂ ਅੱਜ ਦੇ ਦਿਨ ਤੇ ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਕਿਸਾਨ, ਮਜ਼ਦੂਰ, ਹਰ ਵਰਗ ਦੇ ਲੋਕ ਜਿਹੜੇ ਇਹ ਦੱਸਣ ਲਈ ਟਰੈਕਟਰਾਂ ਨੂੰ ਸੜਕਾਂ ਤੇ ਲੈ ਕੇ ਆਏ ਆ ਕਿ ਸਾਨੂੰ ਲਗਭਗ 11.5 ਮਹੀਨੇ ਹੋ ਗਏ ਸੜਕਾਂ ਤੇ ਬੈਠਿਆਂ। ਕੇਂਦਰ ਸਰਕਾਰ ਨਾ ਤਾਂ ਸਾਡੀਆਂ ਮੰਗਾਂ ਮੰਨਦੀ ਹੈ, ਲੰਬਾ ਸਮਾਂ ਹੋ ਗਿਆ ਕਿਸਾਨਾਂ ਨੂੰ। ਸਗੋਂ ਇਸ ਮੁਲਕ ਦੇ ਅੰਦਰ 1950 ਤੋਂ ਲੈ ਕੇ ਜਿਹੜੇ ਸੰਵਿਧਾਨ ਦੀਆਂ ਗੱਲਾਂ ਅੱਜ ਤੱਕ ਕੀਤੀਆਂ ਜਾਂਦੀਆਂ ਰਹੀਆਂ ਨੇ ਵੀ ਸੰਵਿਧਾਨ ਸਭਨਾਂ ਨੂੰ ਇੱਥੇ ਹੱਕ ਦਿੰਦਾ ਹੈਗਾ, ਸਾਡੀ ਭਾਰਤ ਦੀ ਸਰਕਾਰ ਹੈ ਜਿਹੜੀ, ਉਹ ਭਾਰਤ ਦੀ ਸਰਕਾਰ ਨੇ ਕਿਸਾਨਾਂ ਦਾ ਸੰਵਿਧਾਨਕ ਹੱਕ ਬਿਲਕੁਲ ਮਾਰਿਆ ਹੋਇਆ ਹੈਗਾ। ਇਹ ਸਿਰਫ ਇੱਕ ਦਿਖਾਵੇ ਦੇ ਤੌਰ ਤੇ ਅੱਜ ਦੇ ਦਿਨ ਨੂੰ ਬੜਾ ਉਚਾਇਆ ਜਾਵੇਗਾ, ਪ੍ਰਚਾਰਿਆ ਜਾਵੇਗਾ, ਪਰ ਇਸ ਮੁਲਕ ਦੀਆਂ ਜਿਹੜੀਆਂ ਸੰਵਿਧਾਨਕ ਸੰਸਥਾਵਾਂ ਨੇ, ਉਹਨਾਂ ਨੂੰ ਵੀ ਰਾਜ ਕਰਦੀਆਂ ਸਰਕਾਰਾਂ ਆਪਦੇ ਮੁਤਾਬਕ ਜਿਹੜਾ ਢਾਲਣ ਦੇ ਯਤਨ ਕਰ ਰਹੀਆਂ ਨੇ, ਜਿਹਦੇ ਵਿੱਚ ਸਪਸ਼ਟ ਤੌਰ ਤੇ ਦੇਖਣਾ ਹੋਵੇ ਕਿ ਭਾਰਤ ਦੇ ਕਿਸਾਨਾਂ ਦੀ ਰਾਜਧਾਨੀ ਹੈ ਦਿੱਲੀ। ਪੰਜਾਬ ਦੇ ਕਿਸਾਨਾਂ ਨੂੰ, ਭਾਰਤ ਦੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ, ਸਗੋਂ ਉਹਨਾਂ ਤੇ ਗੋਲੀਆਂ ਮਾਰ ਕੇ, ਅੱਥਰੂ ਗੈਸ ਦੇ ਗੋਲੇ ਸੁੱਟ ਕੇ, ਉਹਨਾਂ ਤੇ ਪਾਣੀ ਦੀਆਂ ਬੁਛਾੜਾਂ ਮਾਰ ਕੇ ਜ਼ਖਮੀ ਕੀਤਾ ਜਾ ਰਿਹਾ ਹੈ। ਇਹ ਕਿਹੜੇ ਸੰਵਿਧਾਨ ਦੀਆਂ ਗੱਲਾਂ ਕਰਦੀਆਂ ਨੇ ਸਰਕਾਰਾਂ ਵੀ ਅਸੀਂ ਸੰਵਿਧਾਨ ਨੂੰ ਅਪਣਾ ਰਹੇ ਹਾਂ? ਸੋ ਇਸ ਰੋਸ ਵਜੋਂ ਕਿ ਸਾਡੇ ਕਿਸਾਨਾਂ ਦਾ ਇਸ ਮੁਲਕ ਦੇ ਵਿੱਚ ਬਹੁਤ ਵੱਡਾ ਹਿੱਸਾ ਹੈ, 50% ਤੋਂ ਉੱਪਰ ਆਬਾਦੀ ਹੈ ਕਿਸਾਨਾਂ ਦੀ, ਹੋਰ ਲੋਕ ਨੇ ਜਿਹੜੇ ਉਹ ਕਿਸਾਨੀ ਨਾਲ ਜੁੜ ਕੇ ਆਪਦੇ ਰੁਜ਼ਗਾਰ, ਆਪਦੇ ਬੱਚੇ ਪਾਲਦੇ ਹੈਗੇ ਆ। ਸੋ ਇਹ ਵਾਜਬ ਮੰਗਾਂ ਉਹਨਾਂ ਦੀਆਂ ਪ੍ਰਵਾਨ ਕਰੇ ਕੇਂਦਰ ਸਰਕਾਰ, ਇਹ ਰੋਸ ਵਜੋਂ ਅੱਜ ਪੂਰੇ ਭਾਰਤ ਦੇ ਵਿੱਚ ਕਿਸਾਨ ਆਪਦੇ ਖੇਤੀ ਕਰਨ ਵਾਲੇ ਸੰਦ ਟਰੈਕਟਰ ਲੈ ਕੇ ਅੱਜ ਸੜਕਾਂ ਤੇ ਨਿਕਲੇ ਹੈ, ਜਿਹਦੇ ਵਿੱਚ ਆਪਾਂ ਵੀ ਸੰਗਰੂਰ ਦੇ ਵਿੱਚ ਬੀਜੇਪੀ ਦੇ ਮੁੱਖ ਦਫ਼ਤਰ ਦੇ ਮੂਹਰੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇਸੇ ਤਰ੍ਹਾਂ ਹੀ ਤਹਿਸੀਲਾਂ ਦੇ ਮੂਹਰੇ ਕਿਸਾਨ ਪ੍ਰਦਰਸ਼ਨ ਕਰਨਗੇ, ਸ਼ਾਪਿੰਗ ਮਾਲਾਂ ਦੇ ਮੂਹਰੇ ਕਰਨਗੇ, ਸੈਲੋਆਂ ਦੇ ਮੂਹਰੇ ਕਰਨਗੇ। ਲੱਖਾਂ ਦੀ ਗਿਣਤੀ 'ਚ ਟਰੈਕਟਰ ਨੇ ਜਿਹੜੇ ਕਿਸਾਨਾਂ ਦੇ ਅੱਜ ਸੜਕਾਂ ਤੇ ਨੇ।